Audio Jungle.
ਪਸ਼ੂਆਂ ਦੀ ਸਾਂਭ ਸੰਭਾਲ ਲਈ ਅੱਜ ਪਸ਼ੂ ਪਾਲਣ ਵਿਭਾਗ ਪੰਜਾਬ ਵੱਲੋਂ ਪਿੰਡ ਮਾਝੀ ਵਿਖੇ ਵੈਟਰਨਰੀ ਡਾਕਟਰ ਹਰਕੀਰਤ ਸਿੰਘ ਦੀ ਅਗਵਾਈ ਵਿੱਚ ਪਸ਼ੂਆਂ ਦੀ ਭਲਾਈ ਲਈ ਇੱਕ ਜਾਗਰੂਕਤਾ ਕੈਂਪ ਲਾਇਆ ਗਿਆ, ਜਿਸ ਵਿੱਚ doctor Jagdev Singh, doctor Umesh Sharma, doctor Sukhraj Kaur, doctor Jaskaran Singh, doctor Jeevan Gupta, doctor Harshmohan Walia, doctor Amit Khurana, inspector Rampal ਤੋਂ ਇਲਾਵਾ ਹੋਰ ਡਾਕਟਰ ਸਾਹਿਬਾਨ ਵੀ ਮੌਜੂਦ ਸਨ। ਇਸ ਮੌਕੇ ਉਹਨਾਂ ਪਸ਼ੂਆਂ ਦੀ ਸਾਂਭ ਸੰਭਾਲ ਅਤੇ ਖੁਰਾਕ ਦੇਣ ਸੰਬੰਧੀ ਭਰਪੂਰ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਰਜਿੰਦਰ ਚੋਪੜਾ ਅਤੇ ਬਾਲ ਕਲਾਕਾਰ ਰੋਮੀ ਕਪਿਆਲ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ।
ਸੌ ਪਸ਼ੂ ਦੇ ਟੀਕਾ ਲਾਉਂਦੇ ਹਾਂ ਤਾਂ ਨੱਬੇ ਦੇ ਨੇੜੇ ਕੱਟੀਆਂ ਜਾਂ ਵੱਛੀਆਂ ਹੁੰਦੀਆਂ ਨੇ, ਦਸ ਅਸੀਂ ਵੱਛਿਆਂ 'ਚ ਗਿਣ ਲੈਂਦੇ ਹਾਂ। ਇਹ ਗੌਰਮੈਂਟ ਵੱਲੋਂ ਤਾਂ ਇਹ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਕੀ ਇਹਦਾ ਦੂਜਾ ਬਦਲ ਇਹ ਹੁੰਦਾ ਹੈ ਵੀ ਅਸੀਂ ਜ਼ਿਆਦਾ ਕੈਂਪ ਲਾਈਏ। ਕੈਂਪਾਂ ਨਾਲ ਹੀ ਜਾਗਰਤਾ ਆਉਂਦੀ ਹੈਗੀ। ਕੈਂਪਾਂ 'ਚ ਹੀ ਅਸੀਂ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਹਾਂ ਜਾਂ ਸੁਣਦੇ ਹਾਂ। ਉਹ ਤਾਂ ਹੁੰਦਾ ਹੈ ਜੇ ਸਾਨੂੰ ਪੰਚਾਇਤ ਜਾਂ ਕਲੱਬ ਸਹਿਯੋਗ ਦਿੰਦੇ ਰਹਿਣ, ਕਿਉਂਕਿ ਜਿਹੜੇ ਇਹ ਕੈਂਪ ਹੈ ਅਸੀਂ ਆਪਦੇ ਨਿੱਜੀ ਪੱਧਰ 'ਤੇ ਅਸੀਂ ਮਤਲਬ ਡਾਕਟਰ ਸਾਹਿਬ ਨੂੰ ਕਿਹਾ ਵੀ ਤੁਹਾਡੇ ਲਾਉਣੀ ਹੈ ਇਸ ਢੰਗ ਦਾ, ਪਰ ਇਹ ਮੰਗ ਪਿੰਡ ਵੱਲੋਂ ਹੋਣੀ ਚਾਹੀਦੀ ਹੈ ਵੀ ਹਰ ਸਾਲ ਸਾਡੇ ਘੱਟੋ ਘੱਟ ਦੋ ਕੈਂਪ ਲੱਗ ਜਾਣ। ਟੀਮ ਅਸੀਂ ਭੇਜ ਦਿਆਂਗੇ, ਜੋ ਸਾਡੇ ਕੋਲ ਸਾਧਨ ਨੇ ਉਹ ਦੇਵਾਂਗੇ, ਪਰ ਮੰਗ ਜੇ ਪਿੰਡ ਵੱਲੋਂ ਹੋਵੇ ਤਾਂ ਇਹਦੇ ਨਾਲੋਂ ਜ਼ਿਆਦਾ ਹੋ ਸਕਦਾ।
ਵੀ ਆਪਾਂ ਸਾਰੇ ਧੰਦਿਆਂ ਦੇ ਵਿੱਚ ਹਰ ਕੋਈ ਕੰਮ ਕਰਦੇ ਆ, ਉੱਥੇ ਜ਼ਰੂਰ ਹਿਸਾਬ ਕਿਤਾਬ ਰੱਖਦੇ ਆ, ਪਰ ਜੇ ਆਪਾਂ ਪਸ਼ੂਆਂ ਪਸ਼ੂ ਪਾਲਣ ਦੇ ਧੰਦੇ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮੇਰੇ ਵੀਰ ਨੇ ਉਹ ਵੀ ਹਿਸਾਬ ਕਿਤਾਬ ਰੱਖਦੇ ਨੇ ਵੀ ਕਿੰਨਾ ਸਾਡਾ ਖਰਚਾ ਹੋ ਗਿਆ ਤੇ ਕਿੰਨਾ ਸਾਡੀ ਇਨਕਮ ਹੋ ਗਈ। ਹੈ ਕੋਈ ਹੱਥ ਖੜਾ ਕਰ ਦਿਓ ਜੇ ਕਿਸੇ ਕੋਈ ਹਿਸਾਬ ਕਿਤਾਬ ਰੱਖਦਾ ਵੀ ਇੱਕ ਡੰਗਰ ਤੇ ਕਿੰਨਾ ਖਰਚਾ ਹੋਇਆ, ਕਿੰਨੀ ਆਮਦਨੀ ਹੋਈ। ਵੀਰੋ, ਗੱਲ ਇੱਕ ਮੇਰੀ ਧਿਆਨ ਨਾਲ ਮੈਂ ਇਸ ਮੰਚ ਤੇ ਖੜ ਕੇ ਗੱਲ ਕਹਿਣਾ ਵੀ ਜੇਕਰ ਆਪਾਂ ਇਸ ਗੱਲ ਦਾ ਧਿਆਨ ਨਹੀਂ ਰੱਖਾਂਗੇ ਵੀ ਸਾਡਾ ਕਿੰਨਾ ਖਰਚਾ ਹੋਇਆ ਤੇ ਕਿੰਨੀ ਕਮਾਈ ਹੋਈ, ਉਦੋਂ ਤੱਕ ਅਸੀਂ ਕਿਸੇ ਵੀ ਧੰਦੇ ਦੇ ਵਿੱਚ, ਆਪਾਂ ਕੋਈ ਵੀ ਕਰ ਧੰਦਾ ਲਾ ਲਓ, ਚਾਹੇ ਖੇਤੀਬਾੜੀ ਹੈ, ਚਾਹੇ ਪਸ਼ੂ ਪਾਲਣ ਹੈ, ਚਾਹੇ ਬੱਕਰੀ ਪਾਲਣ ਹੈ, ਚਾਹੇ ਕੋਈ ਹੋਰ ਧੰਦਾ ਹੈ, ਜਦੋਂ ਤੱਕ ਆਪਾਂ ਇਸ ਚੀਜ਼ ਦਾ ਹਿਸਾਬ ਨਹੀਂ ਰੱਖਾਂਗੇ ਤਾਂ ਆਪਾਂ ਕਮਾਈ ਨਹੀਂ ਕਰ ਸਕਦੇ। ਹੁਣ ਆਪਾਂ ਕੀ ਕਰ ਰਹੇ ਹਾਂ? ਆਪਾਂ ਨੂੰ ਆਪਣੇ ਖਰਚੇ ਦਾ ਨਹੀਂ ਪਤਾ, ਆਪਣੀ ਕਮਾਈ ਦਾ ਨਹੀਂ ਪਤਾ, ਆਪਾਂ ਨੂੰ ਆਪਣੇ ਫਾਇਦੇ ਦਾ ਨਹੀਂ ਪਤਾ, ਆਪਾਂ ਨੂੰ ਘਾਟੇ ਦਾ ਨਹੀਂ ਪਤਾ।
ਆਪਾਂ ਦੇਖਿਆ ਹੋਊਗਾ ਜੇ ਪਸ਼ੂਆਂ ਨੂੰ ਥਣਾਂ ਦੀ ਬਿਮਾਰੀ ਆ ਜਾਂਦੀ ਹੈ, ਆਪਾਂ ਕਹਿੰਦੇ ਹਾਂ ਥਣਾਂ 'ਚ ਸੋਜਿਸ਼ ਆ ਗਈ, ਦੁੱਧ 'ਚ ਛਿੱਦੀਆਂ ਆ ਗਈਆਂ, ਦੁੱਧ ਦੀ ਪੈਦਾਵਾਰ ਘਟ ਗਈ।
ਦੁੱਧ 'ਚ ਕਈ ਵਾਰ ਦੁੱਧ ਕੀ ਹੈ, ਲਹੂ ਬਣ ਜਾਂਦਾ ਹੈ ਤੇ ਦੁੱਧ 'ਚ ਪਾਣੀ ਆ ਜਾਂਦਾ ਹੈ, ਰਾਹ ਆਉਣ ਲੱਗ ਜਾਂਦੀ ਹੈ ਤੇ ਨਾੜਾਂ ਬਣ ਜਾਂਦੀਆਂ ਨੇ, ਗੱਠਾਂ ਬਣ ਜਾਂਦੀਆਂ। ਇਹਨੂੰ ਆਪਾਂ ਥੱਲੇ ਦਾ ਰੋਗ ਕਹਿੰਦੇ ਹਾਂ, ਮੈਸਟਾਈਟਿਸ ਕਹਿੰਦੇ ਹਾਂ ਇਹਨੂੰ ਆਪਾਂ। ਸਭ ਤੋਂ ਪਹਿਲੀ ਗੱਲ ਕੀ ਹੈ ਵੀ ਆਪਾਂ ਇਹਦੇ ਬਾਰੇ ਕਿਉਂ ਜਾਣਕਾਰੀ ਲੈਣੀ ਹੈ?
ਜਿਹੜੀ ਮੈਨੂੰ ਵੱਡੀ ਪ੍ਰੋਬਲਮ ਦਿਖ ਰਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਜਿਹੜੇ ਪਸ਼ੂ ਪਸ਼ੂ ਧਨ ਹੈ, ਇਹਦੇ ਵਿੱਚ ਅਸੀਂ ਬਹੁਤ ਬੈਕਵਰਡ ਹਾਂ।
ਹਾਂਜੀ, ਨੇੜੇ ਲਾ ਲਓ।
ਮੈਨੂੰ ਲੱਗਦਾ ਵੀ ਸਾਡੇ ਵਧੀਆ ਨਸਲ ਦੇ ਪਸ਼ੂ ਅਜੇ ਲੋਕ ਪਾਲ ਨਹੀਂ ਸਕੇ ਤੇ ਨਾ ਪਾਲਣ ਦੀ ਚੇਸ਼ਟਾ ਹੈਗੀ ਹੈ। ਵੀ ਇਹਦੇ ਬਾਰੇ ਸਾਨੂੰ ਦੱਸੋ ਵੀ ਲੋਕ ਹੁਣ ਕਿ ਨੂੰ ਕਿਵੇਂ ਜੋੜਿਆ ਜਾ ਸਕਦਾ ਇਸ ਪਾਸੇ ਵੱਲ।
ਜਾਂ ਤਾਂ ਇਹੀ ਹੈ ਵੀ ਆਪਾਂ ਸਾਡੇ ਕੋਲ ਹੁਣ ਜਿਹੜੇ ਇਹ ਤਾਂ ਤਾਂ ਹੀ ਹੈ ਵੀ ਜੇ ਮੱਝਾਂ ਗਾਵਾਂ ਦੇ ਆਪਾਂ ਜਿਹੜਾ ਸਾਡਾ ਟੀਕਾਕਰਨ ਸਿਸਟਮ ਹੈ, ਟੀਕੇ ਭਰਾਉਣ ਦਾ ਸਿਸਟਮ ਹੈ, ਆਪਾਂ ਇਹਨੂੰ ਹੀ ਅਪਣਾ ਲਈਏ ਜੋ ਸਰਕਾਰ ਨੇ ਲਾਗੂ ਕੀਤਾ। ਆਪਾਂ ਇਹੀ ਹੈ ਨਾ ਵੀ ਵਧੀਆ ਕਿਸਮ ਦੇ ਖਰੀਦਣਾ ਤਾਂ ਹੁਣ ਮੁਸ਼ਕਲ ਹੋਇਆ, ਡੇਢ ਦੋ ਲੱਖ ਦੀ ਮੱਝ ਹੋ ਗਈ ਹਰਿਆਣੇ ਚੋਂ। ਸਾਡੀ ਇਹ ਕੋਸ਼ਿਸ਼ ਹੈ ਵੀ ਜਿਹੜੇ ਸਾਡੇ ਕੋਲ ਪਸ਼ੂ ਹੈਗੇ ਇਹਨਾਂ ਦੇ ਅਸੀਂ ਵਧੀਆ ਕਿਸਮ ਦੇ ਟੀਕੇ ਲਾਈਏ, ਉਹ ਕੱਟੀਆਂ 'ਚ ਸੁਧਾਰ ਹੋਵੇ।
ਜੀ ਆ ਕੇ ਚੌਥੇ ਪੰਜਵੇਂ ਦਿਨ ਕੁਛ ਖਾਣੋਂ ਛੱਡ ਗਈ ਮੱਝ ਦੀ ਵਧੀਆ। ਸਾਡੇ ਡਾਕਟਰ ਸਾਹਿਬ ਨੇ ਇੰਨੀ ਹਿੰਮਤ ਮਾਰੀ ਵੀ ਹਫ਼ਤਾ ਤੋਂ ਵੀ ਪੈਸਾ ਵੀ ਲੈਤਾ, ਉਹਦਾ ਇਲਾਜ ਕਰਿਆ। ਤੇ ਜਦੋਂ ਮਹਿੰਗੀ ਦੀ ਸਾਡਾ ਵੀ ਥੋੜ੍ਹਾ ਜਿਹਾ ਜੀ ਐਂ ਹੋ ਗਿਆ ਵੀ ਆਪਾਂ ਇਹਨੂੰ ਕਿਤੇ ਹੋਰ ਲੈ ਜਾਓ। ਮਨ 'ਚ ਹੁੰਦੀ ਹੈ ਜੀ ਵੀ ਮਹਿੰਗਾ ਪਸ਼ੂ ਆ। ਅਸੀਂ ਲੁਧਿਆਣੇ ਲੈ ਗਏ ਜੀ। ਉੱਥੇ ਉਹਨਾਂ ਨੇ ਜੀ ਸਾਰਾ ਸਕੈਨ ਸਕੂਨ ਕਰਕੇ ਦੇਖਿਆ, ਲੈ ਕੇ ਗਏ। ਉਹ ਕਹਿੰਦੇ ਵੀ ਡਾਕਟਰ ਸਾਹਿਬ ਉਰੇ ਹੈ ਨਹੀਂ, ਆਪਰੇਸ਼ਨ ਹੋਊਗਾ ਵੀ ਕੋਈ ਵੀ ਤੁਸੀਂ ਲੈ ਜਾਓ। ਚਾਰ ਡੀ ਸੀ ਆਰ ਦੇ ਟੀਕੇ ਲੈ ਕੇ ਸਾਨੂੰ ਮੋੜਤਾ।
ਸਿੰਗਲਾ ਸਾਹਿਬ ਚਾਰ ਪੰਜ ਦਿਨਾਂ ਨੂੰ ਵਾਪਸ ਮੁੜ ਰਹੇ ਨੇ ਵੀ ਅਸੀਂ ਉਹਨਾਂ ਨੂੰ ਇਹ ਦੇਣਾ ਵੀ ਜਿਸ ਤਰ੍ਹਾਂ ਤੁਸੀਂ ਆਹ ਪੀ ਜੀ ਆਈ ਦਾ ਬਣਾਇਆ ਪ੍ਰੋਜੈਕਟ, ਇੱਕ ਸੰਗਰੂਰ 'ਚ ਸਾਡੇ ਕੋਲ ਜਗ੍ਹਾ ਹੈਗੀ ਹੈ, ਉੱਥੇ ਸਟਾਫ ਲਾਉਣਾ ਹੈ ਜਾਂ ਬਿਲਡਿੰਗ ਵੀ ਕਾਫੀ ਹੈਗੀ ਹੈ, ਥੋੜ੍ਹੀ ਬਹੁਤੀ ਹੋਰ ਬਣ ਜਾਊ, ਇਹ ਹੋ ਸਕਦਾ।
ਪੂਰੇ ਭਾਰਤ ਦੇ ਵਿੱਚ, ਹਨਾ। ਔਰ ਅਸੀਂ ਕੋਈ ਵੀ ਚੀਜ਼ ਉਦੋਂ ਕਰਦੇ ਹਾਂ ਜਦੋਂ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦਾ ਫਾਇਦਾ ਜਾਂ ਨੁਕਸਾਨ ਕੀ ਹੋਣ ਵਾਲਾ, ਠੀਕ ਹੈ ਨਾ। ਔਰ ਜਿਹੜਾ ਹਰਾ ਚਾਰਾ ਹੈ, ਦੇਖੋ ਸਾਡੇ ਪਸ਼ੂਆਂ ਦੀ ਜਿਹੜੀ ਖੁਰਾਕ ਹੈ ਉਹ ਹਰਾ ਚਾਰਾ ਹੀ ਹੈ। ਫੀਡ ਤਾਂ ਜਿਹੜੀ ਮਤਲਬ ਕਿ ਜਿਹੜੇ ਪਸ਼ੂ ਸੀ ਇਹ ਜੰਗਲਾਂ ਚੋਂ ਆਏ ਸੀ, ਜੁਗਾਲੀ ਕਰਨ ਵਾਲੇ ਪਸ਼ੂ ਸੀਗੇ, ਹਨਾ। ਪਰ ਅੱਜ ਜਿਹੜੀ ਸਾਡੀ ਖੇਤੀਬਾੜੀ ਹੈ, ਸਾਡੀ ਖੇਤੀ ਬੜੀ ਬੁਰੀ ਤਰ੍ਹਾਂ ਹਾਈਜੈਕ ਹੋ ਚੁੱਕੀ ਹੈ। ਅਸੀਂ ਆਪਣੀ ਖੇਤੀਬਾੜੀ ਕਦੇ ਵੀ ਜੋ ਸਾਡੇ ਪੁਰਾਣੇ ਤਰੀਕੇ ਸੀ ਉਹ ਅਸੀਂ ਛੱਡਤੇ ਆ। ਜੇ ਤੁਸੀਂ ਬੀਜ ਦੇਖੋ ਤੁਸੀਂ।
ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਪਾਪੜ ਵਰਗੀਆਂ ਤੀਆਂ, ਨੀ ਤੂੰ ਸਾਂਭ ਕੇ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਦੇ ਬਾਲ ਅਸਾਂ ਸਿੱਧਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰਾਉਣੀਆਂ ਤੀਆਂ, ਤੇਰੇ ਵਿਹੜੇ ਦੋ ਆਈਆਂ।
ਤੇਰੇ ਵਿਹੜੇ ਦੋ ਦਿਨ ਆਈਆਂ ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾਂ ਡਾਵਾਂ। ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਗਿਆਨ ਧਿਆਨ ਕਿਸ ਕਰਮ ਨ ਜਾਣਾ, ਤੇ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ, ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਤੇ ਜਿਨ ਕਲ ਰਾਖੀ ਮੇਰੀ, ਤੇ ਜਿਨ ਕਲ ਰਾਖੀ ਮੇਰੀ।
ਟੈਕਨੋਵੈਟ ਵਾਲੇ ਤੇ ਐਗਰੋ ਐਗਰੋ ਫਾਰਮਾ ਨਿਊਟ੍ਰੀਸ਼ਨ ਦੇ ਗੁਰਦੀਪ ਸਿੰਘ ਜੀ ਤੇ ਰੇਸ਼ਮ ਸਿੰਘ ਜੀ ਬਿਰਬੈਕ ਵਾਲੇ, ਇਹਨਾਂ ਨੇ ਸਾਨੂੰ ਸਹਿਯੋਗ ਵੀ ਦਿੱਤਾ ਹੈ। ਇੱਥੇ ਆ ਕੇ ਆਪਣੀਆਂ ਸਟਾਲਾਂ ਲਗਾਈਆਂ ਨੇ, ਜਿਨ੍ਹਾਂ ਤੋਂ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ ਜਾਂਦੇ ਜਾਂਦੇ, ਤੇ ਇਹਨਾਂ ਦਾ ਮੈਂ ਆਪਣਾ ਦਿਲੋਂ ਧੰਨਵਾਦ ਕਰਦਾ। ਬਾਕੀ ਪਿੰਡ ਵਾਸੀਆਂ ਦਾ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। ਡਾਕਟਰ ਸਾਹਿਬ, ਡਾਕਟਰ ਏਡੀ ਸਾਹਿਬ, ਡਾਕਟਰ ਪਿੰਡਰ, ਡਾਕਟਰ ਸੁਖਰਾਜ ਕੌਰ, ਡਾਕਟਰ ਹਰਕੀਰਤ ਸਿੰਘ ਕਪਿਆਲ, ਉਹਨਾਂ ਦੇ ਬੇਟਾ ਰੋਮੀ ਕਪਿਆਲ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ।